ਹਾਂਜੀ ਬੇਟੇ, ਅੱਜ ਅਸੀਂ ਜਮਾਤ ਅੱਠਵੀਂ ਦਾ ਬਹੁਭੁਜ ਦਾ ਸਵਾਲ 4, ਪ੍ਰਸ਼ਨ ਨੰਬਰ 4 ਕਰਨ ਜਾ ਰਹੇ ਹਾਂ। ਚੌਥੇ ਪ੍ਰਸ਼ਨ ਦੀ ਰਕਮ ਕੀ ਆ? ਦਿੱਤੀ ਰੇਖਾ AB ਉੱਤੇ ਸਮ ਸੱਤਭੁਜ ਬਣਾਓ, ਸੱਤਭੁਜ ਬਣਾਓ। ਠੀਕ ਹੈ, AB ਰੇਖਾ ਤੇ ਕਿੰਨੀ ਭੁਜ ਬਣਾਉਣੀ ਆ ਮਾ? 7 ਭੁਜ। ਦੇਖੋ ਇੱਕ ਮਿੰਟ, ਆਪਾਂ ਰਫ ਬਣਾ ਲਈਏ ਪਹਿਲਾਂ, ਹਨਾ। ਰਫ ਬਣਾਉਣਾ ਆਪਣੇ ਲਈ ਬਹੁਤ ਜ਼ਰੂਰੀ ਆ। ਆਪਾਂ ਕੀ ਕਰਦੇ ਆ, ਰਫ ਬਣਾ ਲੈਂਦੇ ਆ ਸੱਤ ਭੁਜਾਵਾਂ। ਦੇਖੋ ਤਾਂ 1 2 3 4 5 6 7, A B C D C D, ਇਹ ਆ ਗਈ ਸਾਡੀ E F G। ਸੱਤ ਭੁਜਾਵਾਂ ਬਣ ਗਈਆਂ ਸਾਡੇ ਕੋਲੇ F G ਤੱਕ। ਠੀਕ ਹੈ, ਹੁਣ ਆਪਾਂ ਕੀ ਕਰਾਂਗੇ, ਸਭ ਤੋਂ ਪਹਿਲੇ ਨੰਬਰ ਤੇ AB ਭੁਜਾ ਲੈ ਲਈਏ। ਠੀਕ ਹੈ, AB ਭੁਜਾ ਲਓ, ਆਪਾਂ AB ਭੁਜਾ ਲੈ ਲਓ, ਚਲੋ 3 ਸੈਂਟੀਮੀਟਰ ਲੈ ਲੈਂਦੇ ਹਾਂ। AB ਭੁਜਾ ਕਿੰਨੀ ਲੈ ਲਈ ਆਪਾਂ? 3 ਸੈਂਟੀਮੀਟਰ। ਇਸ ਤੋਂ ਬਾਅਦ ਪ੍ਰਕਾਰ ਦੇ ਨਾਲ ਇਸ 3 ਸੈਂਟੀਮੀਟਰ ਦਾ ਅੱਧ ਕਰੋ। ਅੱਧ ਕਰਨ ਦਾ ਉਹੀ ਤਰੀਕਾ, ਅੱਧ ਨੂੰ ਵੱਧ ਪ੍ਰਕਾਰ ਖੋਲ ਕੇ ਆਪਾਂ ਚਾਪ ਲਾ ਦਿੱਤੀ। ਠੀਕ ਹੈ, ਇਦਾਂ ਹੀ ਇੱਧਰੋਂ B ਬਿੰਦੂ ਤੋਂ। ਹੁਣ ਆਪਾਂ ਇਹਨਾਂ ਦੋਨਾਂ ਬਿੰਦੂਆਂ ਨੂੰ ਮਿਲਾ ਦਿੱਤਾ। ਠੀਕ ਹੈ, ਦੋਨੋਂ ਬਿੰਦੂਆਂ ਨੂੰ ਮਿਲਾ ਕੇ ਅੱਗੇ ਲਾਈਨ ਆਪਾਂ ਖਿੱਚ ਲਈ। ਹੁਣ ਇਹ ਆਪਣੇ ਕੋਲੇ ਬਿੰਦੂ ਆ ਗਿਆ R, ਇਹ ਬਿੰਦੂ ਆ ਗਿਆ P। ਠੀਕ ਹੈ, ਹੁਣ ਆਪਾਂ A B ਬਿੰਦੂ ਦੇ ਪ੍ਰਕਾਰ ਰੱਖਾਂਗੇ। AB ਜਿੰਨੀ ਚਾਪ ਖੋਲ ਕੇ ਅੱਧ ਚੱਕਰ ਲਾ ਦੇਣਾ। ਠੀਕ ਹੈ, ਬਸ ਇੱਕ ਗੱਲ ਦਾ ਧਿਆਨ ਰੱਖਣਾ ਕਿ ਜਿਹੜੀ ਇਹ ਪ੍ਰਕਾਰ ਆ ਨਾ, ਬਿੰਦੂ ਪ੍ਰਕਾਰ ਦੀ ਨੋਕ ਆ, ਇਹ ਨਹੀਂ ਸਾਡੀ ਹਿੱਲਣੀ ਚਾਹੀਦੀ, ਠੀਕ ਆ? ਤਾਂ ਹੀ ਸਾਡਾ ਅੱਧ ਚੱਕਰ ਠੀਕ ਲੱਗੇਗਾ। ਆਪਾਂ ਹੁਣ ਕੀ ਕਰਨਾ ਹੈ, ਇਸ AB line ਨੂੰ ਅੱਗੇ ਡੋਟਡ ਵਧਾ ਦਾਂਗੇ। ਬਿਲਕੁਲ ਉੱਦਾਂ ਹੀ ਸਿੱਧੀ ਲਾਈਨ ਜਿਹੜੀ ਆਪਾਂ ਅੱਗੇ ਡੋਟਡ ਵਧਾ ਦਿੱਤੀ, ਠੀਕ ਹੈ। ਹੁਣ ਸਾਡੇ ਕੋਲ ਇਹ ਬਿੰਦੂ ਆ ਗਿਆ Q। ਹੁਣ ਆਪਾਂ ਪ੍ਰਕਾਰ ਦੇ ਨਾਲ ਜਿੰਨੀ ਸਾਡੇ ਕੋਲੇ P ਤੋਂ ਲੈ ਕੇ R ਆ, R ਬਿੰਦੂ ਸਾਡਾ ਇਹ ਆ, ਬਿੰਦੂ R ਆ, ਬਿੰਦੂ R ਆ ਸਾਡਾ। ਜਿੰਨੀ ਸਾਡੇ ਕੋਲੇ ਬਿੰਦੂ P ਤੋਂ ਲੈ ਕੇ R ਤੱਕ ਦੀ ਦੂਰੀ ਆ, ਆਹ ਕੱਟਣੀ ਆ। ਆਹ ਦੇਖ ਲਓ, ਆਹ ਬਿੰਦੂ ਸਾਡੇ ਕੋਲੇ ਇੱਥੋਂ ਤੇ ਲੈ ਕੇ ਇੱਥੇ ਤੱਕ ਦੀ ਜਿਹੜੀ ਦੂਰੀ ਆ ਨਾ, ਉਹ PR ਆ, ਠੀਕ ਆ। ਆਪਾਂ PR ਦੂਰੀ ਲੈਣੀ ਆ। ਆਪਾਂ P ਤੇ ਪ੍ਰਕਾਰ ਰੱਖੀ, R ਜਿੰਨੀ ਪ੍ਰਕਾਰ ਖੋਲ ਕੇ ਐਸ Q ਤੇ ਪ੍ਰਕਾਰ ਰੱਖੀ, ਇਹਨੂੰ ਚਾਪ ਨੂੰ ਕੱਟ ਲਿਆ। ਸਾਡੇ ਕੋਲੇ ਇਹ ਬਿੰਦੂ ਆ ਗਿਆ C, ਇਹਨੂੰ ਮਿਲਾ ਦਿਓ, ਆ ਬਿੰਦੂ ਆ ਗਿਆ C। ਹੁਣ ਆਪਾਂ B ਤੇ C ਦਾ ਪ੍ਰਕਾਰ ਨਾਲ ਅੱਧ ਕਰਨਾ। ਇਧਰੋਂ C ਬਿੰਦੂ ਤੋਂ, ਠੀਕ ਆ। ਹੁਣ ਜਿਹੜੇ ਸਾਡੇ ਆ ਦੋਨੇ ਬਿੰਦੂ ਆਏ ਨੇ, ਇਹਨਾਂ ਦੋਨਾਂ ਬਿੰਦੂਆਂ ਨੂੰ ਆਪਾਂ ਅੱਗੇ ਮਿਲਾ ਦੇਣਾ। ਇਹ ਦੋਨੇ ਬਿੰਦੂ ਇਸ ਬਿੰਦੂ ਤੇ ਮਿਲ ਗਏ। ਇਹ ਬਿੰਦੂ ਹੈਗਾ ਸਾਡੇ ਕੋਲੇ O, ਠੀਕ ਹੈ। ਹੁਣ ਆਪਾਂ O ਬਿੰਦੂ ਤੇ ਪ੍ਰਕਾਰ ਰੱਖਾਂਗੇ, A ਜਿੰਨੀ ਪ੍ਰਕਾਰ, ਉਧਰੋਂ ਸਾਡੀ C ਜਿੰਨੀ ਪ੍ਰਕਾਰ। ਠੀਕ ਆ। ਇਸ ਤਰੀਕੇ ਨਾਲ ਆਪਾਂ ਇਹਨਾਂ ਦੀ ਚਾਪ ਲਾ ਦੇਣੀ ਆ। ਇੱਕ ਵਾਰੀ ਚੈੱਕ ਕਰ ਲਈਦਾ ਹੁੰਦਾ ਵੀ ਦੋਨੇ ਪਾਸੇ ਜਿਹੜੇ ਹੈਗੇ ਆ ਪ੍ਰਕਾਰ ਦੀ ਸੂਈ ਬਰਾਬਰ ਜਾ ਰਹੀ ਆ A ਦੇ ਉੱਤੇ ਤੇ C ਤੇ, ਠੀਕ ਹੈ। ਇਧਰੋਂ C ਬਿੰਦੂ ਤੇ ਔਰ ਇਧਰੋਂ A ਬਿੰਦੂ ਤੇ, ਠੀਕ ਆ। ਫਿਰ ਉਸ ਤੋਂ ਬਾਅਦ ਚਾਪ ਲਾ ਦਿਓ।
ਇਸ ਗੱਲ ਦਾ ਧਿਆਨ ਰੱਖਣਾ ਆਪਾਂ ਕਿ ਉਹ ਚਾਪ ਦੇ ਬਿੰਦੂ A ਤੇ C ਤੇ ਮਿਲਣੇ ਚਾਹੀਦੇ ਆ, ਠੀਕ ਆ। ਲਓ, ਹੁਣ ਆਪਣੇ A ਤੇ ਵੀ ਬਿੰਦੂ ਮਿਲਿਆ, C ਤੇ ਬਿੰਦੂ ਮਿਲਿਆ, O ਤੇ ਪ੍ਰਕਾਰ ਰੱਖ ਕੇ ਹੁਣ ਤੁਸੀਂ A B ਦੇ ਬਰਾਬਰ ਚਾਪ ਕੱਟ ਲੈਣੀ ਆ। BC ਦਾ ਆਪਣੇ ਕੋਲ ਪਹਿਲੇ ਹੀ ਭੁਜਾ ਬਣੀ ਹੋਈ ਹੈ ਨਾ, ਇੱਕ ਵਾਰੀ ਚੈੱਕ ਕਰ ਲਓ, AB BC ਬਰਾਬਰ ਆ ਨਾ। ਹੁਣ ਤੁਸੀਂ ਅੱਗੇ ਚਾਪ ਕੱਟ ਦੇਣੀ ਆ, ਇਹ C ਬਿੰਦੂ ਤੋਂ ਚਾਪ ਕੱਟ ਦੇਣੀ ਹੈ, ਠੀਕ ਹੈ। ਇਸੇ ਤਰੀਕੇ ਨਾਲ ਸਾਰੀਆਂ ਚਾਪਾਂ ਕੱਟ ਦਿੱਤੀਆਂ। ਹੁਣ ਆਪਾਂ ਇਹਨਾਂ ਨੂੰ ਆਪਸ ਵਿੱਚ ਮਿਲਾ ਦੇਣਾ। ਇਹ ਸਾਰੀਆਂ ਭੁਜਾਵਾਂ D, E, F, G, ਇਹ ਸਾਰੀਆਂ ਸਾਡੀਆਂ ਜਿਹੜੀਆਂ ਭੁਜਾਵਾਂ ਨੇ ਉਹ 3-3 ਸੈਂਟੀਮੀਟਰ ਬਣ ਗਈਆਂ। ਇਹ ਖਾਸ ਵਿਧੀ ਆ, ਖਾਸ ਵਿਧੀ ਆ, ਖਾਸ ਵਿਧੀ ਜਿਹਨੂੰ ਆਪਾਂ ਵਿਸ਼ੇਸ਼ ਵਿਧੀ ਕਹਿੰਦੇ ਆ, ਖਾਸ ਵਿਧੀ ਨਾਲ ਆਪਾਂ ਬਣਾਈ ਆ ਸਤਭੁਜ, ਠੀਕ ਹੈ। ਇੱਕ ਵਾਰੀ ਦੁਬਾਰਾ ਤੇ ਤੁਸੀਂ ਫੇਰ ਸਮਝ ਲਵੋ। ਸਭ ਤੋਂ ਪਹਿਲੇ ਨੰਬਰ ਤੇ ਤੁਸੀਂ ਕੀ ਕਰੋਗੇ ਬੇਟੇ, AB ਭੁਜਾ ਲਓਗੇ, ਇਹਦਾ ਅੱਧ ਕਰੋਗੇ, B ਬਿੰਦੂ ਤੇ ਪ੍ਰਕਾਰ ਰੱਖ ਕੇ A ਜਿੰਨੀ ਪ੍ਰਕਾਰ ਖੋਲ ਕੇ ਅਰਧ ਚੱਕਰ ਲਾਉਂਗੇ। ਫਿਰ ਜਿੰਨੀ ਆ P ਤੋਂ ਲੈ ਕੇ R ਆ, ਆਹ ਬਿੰਦੂ ਆ ਸਾਡਾ, ਆਹ ਵਾਲਾ ਬਿੰਦੂ R, R ਆ ਬਿੰਦੂ ਆ, ਠੀਕ ਹੈ, ਆਹ ਵਾਲਾ R ਬਿੰਦੂ ਆ। P ਤੋਂ ਲੈ ਕੇ R ਜਿੰਨੀ ਪ੍ਰਕਾਰ ਖੋਲ ਕੇ ਆਪਾਂ Q ਤੇ ਰੱਖ ਕੇ C ਕੱਟ ਲਾਂਗੇ, BC ਨੂੰ ਮਿਲਾ ਦਾਂਗੇ, ਫਿਰ BC ਦਾ ਅੱਧ ਕਰ ਲਾਂਗੇ। ਉਹ ਬਿੰਦੂ ਆ ਸਾਡੇ ਕੋਲੇ O ਆ ਜੂ, O ਆ ਗਿਆ। ਇੱਥੇ ਪ੍ਰਕਾਰ ਰੱਖ ਕੇ ਚਾਪ ਲਾ ਦਿਓ। ਚਾਪ ਜਦੋਂ ਲਾ ਦੋਗੇ ਤਾਂ AB ਦੇ ਬਰਾਬਰ ਤੇ BC ਦੇ ਬਰਾਬਰ ਚਾਪਾਂ ਕੱਟ ਲਓ, ਸਾਰੀਆਂ ਭੁਜਾਵਾਂ 3-3 ਸੈਂਟੀਮੀਟਰ ਕੱਟੀਆਂ ਜਾਣਗੀਆਂ। ਹੁਣ ਤੁਸੀਂ ਇਹਨੂੰ ਬਣਾ ਕੇ ਦੇਖੋ, ਠੀਕ ਆ। ਜਦੋਂ ਬਣਾ ਕੇ ਦੇਖੋਗੇ, ਜੇ ਤੁਹਾਨੂੰ ਕਿਤੇ ਲੱਗ ਰਿਹਾ ਫਿਰ ਗਲਤੀ ਆ, ਫਿਰ ਉਹਨੂੰ ਦੁਬਾਰਾ ਤੇ ਵੀਡੀਓ ਨੂੰ ਦੇਖੋ, ਫਿਰ ਦੁਬਾਰਾ ਬਣਾ ਕੇ ਦੇਖੋ। ਧੰਨਵਾਦ।